ਆਈ ਏ ਐਸ ਦੇ ਵਿੱਚ ਲਏ ਲੌਬੀ 'ਚ ਰਹੇ ਹੋ, ਅਫਸਰਸ਼ਾਹੀ 'ਚ ਵਿੱਚ ਰਹੇ ਹੋ, ਜੋ ਫੰਡ ਜਿਹੜੇ ਆਉਂਦੇ ਸੈਂਟਰ ਵੱਲੋਂ ਵੀ ਡਾਇਲਿਊਟ ਹੋ ਜਾਂਦੇ ਆ, ਕੋਈ ਜਦੋਂ ਤੁਸੀਂ ਨੌਕਰੀ ਦੇ ਵਿੱਚ ਕੋਈ ਇਸ ਤਰੀਕੇ ਦਾ ਕਿਤੇ ਆਇਆ ਤੁਹਾਡੇ ਕੋਲੇ ਵੀ ਫੰਡ ਕੋਈ ਸੈਂਟਰ ਗੌਰਮੈਂਟ ਜਾਂ ਪੰਜਾਬ ਗੌਰਮੈਂਟ ਵੱਲੋਂ ਕਿਤੇ ਹੋਰ ਡਿਲੂਟ ਕਿਤੇ ਹੋਰ ਹੋ ਗਿਆ, ਤੁਸੀਂ ਉਹ ਚੀਜ਼ਾਂ ਦੇ ਵਿੱਚ?
ਨਹੀਂ ਨਹੀਂ, ਉਹ ਜਿਹੜਾ ਕਹਿ ਲਓ ਡਾਇਵਰਸ਼ਨ ਵਾਲਾ, ਡਾਇਲਿਊਟ ਨਹੀਂ ਮੈਂ ਕਹੂੰਗੀ, ਡਾਇਵਰਟ ਹੋ ਜਾਂਦਾ।
ਹੂੰ।
ਡਾਇਵਰਟ ਦਾ ਮਤਲਬ ਇਹ ਨਹੀਂ ਗਾ ਵੀ ਉਹ ਖਾਧਾ ਗਿਆ, ਉਹਦਾ ਮਤਲਬ ਇਹ ਹੈ ਵੀ ਉਹ ਉਸ ਪਾਸੇ ਲਾ ਦਿੱਤਾ ਗਿਆ ਜਿੱਥੇ ਉਹ ਨਹੀਂ ਲੱਗਣਾ ਚਾਹੀਦਾ, ਹੈ ਨਾ।
ਹਾਂਜੀ। ਨਹੀਂ ਲੱਗਣਾ ਚਾਹੀਦਾ ਜਿਵੇਂ।
ਫੋਰ ਐਗਜ਼ਾਮਪਲ, ਪੈਸਾ ਤੁਹਾਨੂੰ ਆਯੁਸ਼ਮਾਨ ਦਾ ਆਇਆ ਜਾਂ ਕਿਸੇ ਵੀ ਚੀਜ਼ ਦਾ ਆਇਆ, ਤਾਂ ਉਹ ਪੈਸਾ ਤੁਹਾਨੂੰ ਸਪੋਜ਼ਿੰਗ ਤੁਸੀਂ ਉਹਦੇ ਨਾਲ ਸੈਲਰੀ ਦੇਤੀ, ਤੁਸੀਂ ਪੈਸਾ, ਮੈਂ ਨਹੀਂ ਕਹੂੰਗੀ ਕਿ ਉੱਥੇ ਖਾ ਗਏ, ਪਰ ਤੁਸੀਂ ਪੈਸਾ ਹੋਰ ਪਾਸੇ ਲੈ ਗਏ ਕਿਉਂਕਿ ਤੁਸੀਂ ਆਪਦਾ ਖਜ਼ਾਨਾ ਭਰ ਨਹੀਂ ਸਕੇ, ਤੁਸੀਂ ਜੀਐਸਟੀ ਕਲੈਕਸ਼ਨ ਪ੍ਰੋਪਰ ਕਰ ਨਹੀਂ ਸਕੇ।
ਹੂੰ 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 ਹੋਰ ਪਾਸੇ ਲਾਤਾ। ਹੂੰ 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 ਕਰ ਨਹੀਂ ਸਕੇ।
ਉਹ ਇਸ ਕਰਕੇ ਨਹੀਂ ਕਰ ਸਕੇ ਕਿ ਤੁਸੀਂ ਲਾਅ ਐਂਡ ਆਰਡਰ ਨਹੀਂ ਮੇਨਟੇਨ ਕਰ ਪਾ ਰਹੇ, ਤਾਂ ਤੁਹਾਨੂੰ ਟੈਕਸਸ ਕਿੱਥੋਂ ਆਉਣੇ ਆ?
ਹੂੰ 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 ਬਿਲਕੁਲ ਜੀ।
ਜੇ ਸਾਰੀ ਇੰਡਸਟਰੀ ਇੱਥੋਂ ਸ਼ਿਫਟ ਹੋ ਜੂਗੀ, ਸਾਰਾ ਬਿਜ਼ਨਸ ਇੱਥੋਂ ਸ਼ਿਫਟ ਹੋ ਜੂਗਾ ਜਾਂ ਚੱਲ ਨਹੀਂ ਪਾਊਗਾ, ਤਾਂ ਤੁਹਾਡੇ ਕੋਲੇ ਟੈਕਸ ਕਲੈਕਸ਼ਨ ਨਹੀਂ ਆਉਂਦੀ, ਖਜ਼ਾਨਾ ਖਾਲੀ ਰਹਿੰਦਾ।
ਹੂੰ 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 ਖਾਲੀ।
ਖਜ਼ਾਨਾ ਖਾਲੀ ਰਹਿੰਦਾ ਤਾਂ ਫਿਰ ਜਿਹੜੀਆਂ ਸਰਕਾਰ ਦੀਆਂ ਜ਼ਰੂਰਤਾਂ ਹੁੰਦੀਆਂ ਉਹਨਾਂ ਵਾਸਤੇ ਪੈਸਾ ਵਰਤਿਆ ਜਾਂਦਾ, ਆਇਆ ਹੋਰ ਸਕੀਮ ਵਾਸਤੇ ਹੁੰਦਾ, ਵਰਤਿਆ ਹੋਰ ਪਾਸੇ ਜਾਂਦਾ, ਤਾਂ ਉਹ ਉਹ ਚੀਜ਼ ਹੈਗੀ ਹੈ।
ਜੀ। ਜੀ।
ਪਰ ਉਸਦਾ ਜਿਹੜਾ ਜੋ ਵੀ ਗੱਲਬਾਤ ਹੈਗੀ ਹੈ ਕਿ ਵੀ ਡਿਵਰਟ ਕਿੱਧਰ ਨੂੰ ਹੋ ਗਿਆ ਜਾਂ ਕਿੱਧਰ ਨੂੰ ਨਹੀਂ ਹੋ ਗਿਆ, ਉਹ ਆਮ ਡਿਪਾਰਟਮੈਂਟਸ ਨੂੰ ਨਹੀਂ ਮਹਿਸੂਸ ਹੁੰਦਾ, ਉਹ ਫਾਈਨਾਂਸ ਡਿਪਾਰਟਮੈਂਟ ਨੂੰ ਹੀ ਪਤਾ ਹੁੰਦਾ।
ਹੂੰ ਠੀਕ ਹੈ ਜੀ। ਫਾਈਨਾਂਸ।
ਅਸੀਂ ਤਾਂ ਜਿੰਨਾ ਪੈਸਾ, ਫੋਰ ਐਗਜ਼ਾਮਪਲ ਮੈਂ ਕਿਸੇ ਡਿਪਾਰਟਮੈਂਟ 'ਚ ਕੰਮ ਕਰਦੀ ਹਾਂ, ਮੈਨੂੰ ਉੱਥੇ ਪੰਜਾਹ ਕਰੋੜ ਰੁਪਈਆ ਜਾਂ ਸੌ ਕਰੋੜ ਰੁਪਈਆ ਚਾਹੀਦਾ, ਸਾਡਾ ਬਜਟ ਦੇ ਵਿੱਚ ਹੈਗਾ, ਉਹ ਸਾਨੂੰ ਤਾਂ ਦੇ ਦਿੰਦੇ ਆ, ਪਰ ਸਾਨੂੰ ਨਹੀਂ ਪਤਾ ਉਹ ਪੈਸਾ ਅਸਲ 'ਚ ਕਿਸ ਚੀਜ਼ ਦਾ ਜਿਹੜਾ ਸਾਨੂੰ ਦਿੱਤਾ ਗਿਆ।
ਹੂੰ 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 ਠੀਕ ਹੈ, ਠੀਕ ਹੈ, ਸਮਝ ਗਏ ਜੀ ਵੀ ਤੁਹਾਨੂੰ ਕਿੱਧਰੋਂ ਕਿੱਧਰੋਂ ਡਿਵਾਈਡ ਹੋ ਗਏ ਤੁਹਾਡੇ
ਸੋ ਕਿੱਧਰੋਂ, ਹਾਂ, ਉਹ ਡਿਵਰਸ਼ਨ ਜਿਹੜੀ ਹੈਗੀ ਆ ਉਹ ਨਾਰਮਲੀ ਫਾਈਨਾਂਸ ਡਿਪਾਰਟਮੈਂਟ ਵੱਲੋਂ ਹੁੰਦੀ ਹੈ।
ਕਰਦੇ।